ਲਿਓ ਬੇਟੇ, ਕਾਪੀ ਦਿਖਾਓ, ਕੰਮ ਕਰਕੇ ਲੈ ਕੇ ਆਏ ਹੋ ਜਿਹੜਾ ਕੱਲ ਦਿੱਤਾ ਸੀ ਤੁਹਾਨੂੰ ਹੋਮਵਰਕ। ਪੈਨ ਦਿਓ। ਆ ਤਾਂ ਪਰਸੋਂ ਵਾਲਾ ਹੀ ਹੈ, ਕੱਲ ਵਾਲਾ ਨਹੀਂ ਕੀਤਾ। ਕੀਤਾ ਕਿਉਂ ਨਹੀਂ, ਬੋਲੋ?
ਅਸੀਂ ਗਏ ਹੋਏ ਸੀ।
ਕਿੱਥੇ ਗਏ ਸੀ? ਕੰਮ ਕਰਨਾ ਚਾਹੀਦਾ ਹੈ, ਚਾਹੇ ਗਏ ਸੀ।
ਨਾਨਕੇ ਗਏ ਸੀ।
ਚਲੋ ਕੋਈ ਗੱਲ ਨਹੀਂ, ਹੁਣ ਕਰ ਲੈ ਇੱਥੇ ਬੈਠ ਕੇ, ਠੀਕ ਹੈ? ਚੱਲ ਆ ਲੈ, ਬੈਠ ਕੇ ਹੁਣੀ ਕਰ। ਹਾਂਜੀ, ਕੌਣ ਕੌਣ ਹੈ? ਪਤਾ ਨਹੀਂ ਕੌਣ ਹੈ, ਗੇਟ ਭੰਨਣਾ ਹੁਣ। ਹਾਂਜੀ।
ਕਰਮਾਂ ਵਾਲੀਏ, ਚਾਹ ਪਾਣੀ ਪਿਆ ਦੇ।
ਹੈ ਨਹੀਂ ਘਰੇ ਕੋਈ, ਗਾਂਹ ਜਾਓ, ਗਾਂਹ ਜਾਓ, ਘਰੇ ਕੋਈ ਹੈ ਨਹੀਂ।
ਉਹ ਪਾਣੀ ਤਾਂ ਪਿਆ ਦੇ ਪੁੱਤ।
ਉਹ ਨਹੀਂ ਬਾਬਾ, ਜਾ ਵੜੋ, ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਹਾਂ।
ਉਹ ਪੁੱਤ ਪਾਣੀ ਪੂਣੀ ਪਿਆ ਦੇ, ਤੇ ਬਹੁਤ ਲੱਗੀ ਪਈ ਆ। ਚਾਹ ਪਾਣੀ ਪਿਆ ਦੇ, ਕੁਛ ਦੇ ਕੇ ਹੀ ਜਾਣਗੇ।
ਹੈ ਨਹੀਂ ਬਾਬਾ ਘਰੇ ਕੋਈ, ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਹਾਂ।
ਉਹ ਪੁੰਨ ਲੱਗੂਗਾ ਪੁੱਤ, ਪਾਣੀ ਪਿਆ ਦੇ।
ਪਾਣੀ ਲੈ ਕੇ ਆਉਣੀ ਆ ਫਿਰ, ਪਾਣੀ ਪੀ ਤੇ ਜਾ ਵੜਾ ਬਸ ਇੱਥੋਂ।
ਪੁੱਤ ਬਾਬਿਆਂ ਨੂੰ ਬੈਠਣ ਨੂੰ ਤਾਂ ਕਹਿ ਦੇ, ਪਾਣੀ ਆਈ ਖੜਿਆਂ ਨੂੰ ਪਿਆਈ ਜਾਨੀ ਆ।
ਬੈਠ ਜਾ ਇੱਥੇ।
ਬਹੁਤ ਭਾਗਾਂ ਵਾਲੀ ਐ ਤੂੰ ਪੁੱਤ।
ਦਿਖੀ ਜਾਂਦੇ ਆ ਕਾਹਦੇ ਭਾਗ, ਮੈਂ ਤਾਂ ਬਹੁਤ ਦੁਖੀ ਹਾਂ ਬਾਬਾ।
ਉਹ ਨਹੀਂ ਨਹੀਂ, ਰਾਹੂ ਤੇਰੇ ਇੱਥੇ ਫਿਰਦਾ, ਕੇਤੂ ਤੇਰੇ ਮੋਢਿਆਂ ਤੇ ਫਿਰਦਾ।
ਆਹ ਗੱਲਾਂ ਹੀ ਹੁੰਦੀਆਂ ਨੇ ਇਹ ਸਾਰੀਆਂ।
ਉਹ ਨਹੀਂ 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 ਪੁੱਤ, ਬਾਬੇ ਆ ਦੇਖ ਪਿਛਲੇ ਘਰੋਂ ਆਇਆ ਮੈਂ, ਕੰਮ ਕੀਤਾ ਸੀ, ਆਵੇ ਤੌਲੀਆ ਦਿੱਤਾ ਉਹਨਾਂ ਨੇ ਮੈਨੂੰ ਨਵਾਂ, ਸੁੱਖ ਲਊਂਗਾ ਦੇਖ ਲਾ। ਤੌਲੀਏ ਦਿੱਤੇ ਆ, ਨਾਲੇ ਮੈਨੂੰ ਲੀੜੇ ਦਿੱਤੇ ਆ।
ਮੈਨੂੰ ਬਾਬਾ ਇਹਨਾਂ ਗੱਲਾਂ ਬਾਤਾਂ 'ਚ ਮੈਨੂੰ ਯਕੀਨ ਨਹੀਂ ਹੁੰਦਾ ਹੈਗਾ ਗਾ।
ਉਹ ਯਕੀਨ ਕਿਉਂ ਨਹੀਂ ਪੁੱਤ, ਤੂੰ ਵੇਖ ਤਾਂ ਸਹੀ, ਬਾਬੇ ਲੈਣਗੇ ਸੁੱਖ ਪਰ ਤੇਰੇ ਤੋਂ।
ਚੰਗਾ, ਉੱਥੇ ਉੱਪਰ ਜਾ ਕੇ ਬੈਠ ਜਾ। ਤੁਸੀਂ ਕੰਮ ਕਰੋ ਬੇਟੇ ਆਪਣਾ।
ਪੁੱਤ ਥੱਲੇ ਬੈਠ, ਬਹੁਤ ਹੰਕਾਰੀ ਐ ਤੂੰ। ਬਾਬਿਆਂ ਕੋਲੇ ਥੱਲੇ ਬੈਠੀ ਦਾ ਹੁੰਦਾ। ਪਹਿਲਾਂ ਤੇਰੇ ਦੋ ਰਿਸ਼ਤੇ ਹੋਏ ਸੀ, ਉਹ ਟੁੱਟ ਗਏ।
ਹਾਂਜੀ, ਟੁੱਟ ਤਾਂ ਗਏ।
ਬਹੁਤ ਤੁਸੀਂ ਜ਼ੋਰ ਲਾਇਆ, ਤੇਰੇ ਮਾਂ ਪਿਓ ਨੇ ਵੀ ਬਹੁਤ ਜ਼ੋਰ ਲਾਇਆ ਪੁੱਤ, ਉਹ ਟੁੱਟ ਗਏ।
ਹਾਂਜੀ, ਟੁੱਟ ਗਏ, ਪਰ ਤੁਹਾਨੂੰ ਕਿਵੇਂ ਪਤਾ?
ਹੱਥ ਦਿਖਾ, ਤੇਰੇ ਕਰਮਾਂ 'ਚ ਦੋ ਵਿਆਹ ਲਿਖੇ ਆ ਪੁੱਤ, ਦੋ।
ਦੋ ਕੀ ਬਾਬਾ, ਹੁੰਦਾ ਤਾਂ ਇੱਕ ਨਹੀਂ।
ਅਪਾ ਤੈਨੂੰ ਦੱਸ ਦੇਣਾ, ਕਰ ਲੇਂਗੀ
ਬਾਬਾ ਪਹਿਲਾਂ ਛੇ ਜਣੇ ਆਏ ਆ ਮੈਨੂੰ ਉਪਾਅ ਦੱਸਣ ਵਾਲੇ ਇੱਥੇ, ਤੇਰੇ ਵਰਗੇ ਹੀ ਸੀ ਉਹ ਵੀ, ਸੱਤਵਾਂ ਹੁਣ ਤੂੰ ਆ।
ਪੁੱਤ? ਪੁੱਤ ਬਹੁਤ ਕਠਿਨ ਉਪਾਅ, ਤੂੰ ਕਰ ਲੇਗੀ ਕਿ ਨਹੀਂ ਮੈਨੂੰ ਇਹ ਦੱਸ। ਕਿ ਰੋਕਥਾਮ ਤਾਂ ਨਹੀਂ ਘਰਦਿਆਂ ਦੀ?
ਮੈਂ ਤਾਂ ਕਰ ਲੂੰਗੀ, ਮੈਨੂੰ ਤਾਂ ਕੋਈ ਰੋਕ ਨਹੀਂ। ਬਾਬਾ ਪਹਿਲਾਂ ਬਹੁਤ ਉਪਾਅ ਦੱਸ ਕੇ ਗਏ ਆ ਮੈਨੂੰ, ਮੈਂ ਹਰੇਕ ਕੀਤਾ ਪਰ ਨਹੀਂ ਪੂਰ ਚੜਿਆ।
ਪੁੱਤ ਕੇਤੂ ਤੇਰੇ ਆ ਬੈਠਾ ਦੇਖ, ਢਾਲਾ ਤੂੰ ਟੱਪਿਆ ਹੋਇਆ, ਰਿਸ਼ਤਾ ਤੇਰਾ ਬੰਨਿਆ ਹੋਇਆ ਕਿਸੇ ਨੇ।
ਫਿਰ ਇਹਦਾ ਹੱਲ ਕੋਈ?
ਅਪਾ ਤਾਂ ਦੱਸ ਦਿੰਨੇ ਆ ਪੁੱਤ, ਗੁੱਸਾ ਤਾਂ ਨਹੀਂ ਕਰਦੀ ਪੁੱਤ?
ਨਹੀਂ ਕਰਦੀ ਬਾਬਾ।
ਸਿਰਫ ਇੱਕ ਘੰਟੇ ਲਈ ਭਲਾਂ ਦੀ ਤੂੰ ਵਿਆਹ ਕਰਾ ਲਾ, ਠੀਕ ਹੈ? ਇਦੋਂ ਬਾਅਦ ਭਲਾਂ ਦੀ ਤੂੰ ਤਲਾਕ ਲੈ ਲਈ, ਫਿਰ ਤੇਰਾ ਵਿਆਹ ਹੋ ਜਾਊਗਾ ਪੁੱਤ ਦੂਸਰਾ ਫੇਰ ਹੋਣਾ।
ਐਂ ਬਾਬਾ ਇੱਕ ਘੰਟੇ ਵਾਸਤੇ ਵਿਆਹ ਕਰਾਉਣੇ ਇਹ ਕੋਈ ਖੇਡਾਂ ਹੁੰਦੀਆਂ ਨੇ?
ਪੁੱਤ ਭਲਾਂ ਦੀ ਤੂੰ ਬੱਚੇ ਨਾਲ ਕਰਾ ਲਾ।
ਬਾਬਾ ਤੂੰ ਮੈਨੂੰ ਲੱਗਦਾ ਹੂੰ ਪਾਗਲ ਹੋ ਗਿਆ, ਛੱਡ ਤੂੰ ਹੱਥ।
ਉਹ ਨਹੀਂ ਪੁੱਤ,
ਬੱਚਿਆਂ ਨਾਲ ਵੀ ਵਿਆਹ ਹੁੰਦੇ ਹੁੰਦੇ ਹੈਗੇ ਹੈਗੇ।
ਪੁੱਤ ਕਿਸੇ ਨੂੰ ਕੀ ਪਤਾ, ਤੂੰ ਇੱਕ ਘੰਟੇ ਲਈ ਕਰਾਉਣਾ, ਪਰ ਕਰਾਉਣਾ ਕੀ ਉਹਦੇ ਚ ਸੁਣ, ਉਹ ਹੱਥ ਫੜਾ ਮੈਨੂੰ। ਜਿਵੇਂ ਆਪਾਂ ਨਹਾਈ ਧੋਈ ਕਰਦੇ ਉਵੇਂ ਨਹਾਈ ਧੋਈ ਹੋਣੀ ਚਾਹੀਦੀ ਹੈ ਸਾਰਾ, ਉਵੇਂ ਸਿਹਰਾ ਬੰਨਿਆ ਹੋਣਾ ਚਾਹੀਦਾ, ਸਾਰੇ ਰੀਤੀ ਰਿਵਾਜ ਉਵੇਂ ਹੋਣੇ ਚਾਹੀਦੇ ਆ।
ਅੱਛਾ,
ਤੇ ਪੁੱਤ ਕਰਕੇ ਦੇਖ ਤੂੰ, ਤੇ ਜੇ ਤੇਰਾ ਨਾਮ ਵਿਆਹ ਨਾ ਹੋਇਆ ਤਾਂ।
ਉਹ ਬੇਕਾਰ ਗੱਲਾਂ ਹੁੰਦੀਆਂ ਨੇ ਇਹ ਬਾਬਾ।
ਉਹ ਬੇਕਾਰ ਨਹੀਂ ਪੁੱਤ ਗੱਲਾਂ।
ਐ ਘੰਟਿਆਂ ਵਾਸਤੇ ਵਿਆਹ ਥੋੜੀ ਹੁੰਦੇ, ਉਹ ਵੀ ਜਵਾਕਾਂ ਨਾਲ ਹੈ।
ਉਹ ਪੁੱਤ ਇਹ ਤੇ ਇੱਕ ਫਾਰਮੈਲਿਟੀ ਹੈ ਵਿਆਹ ਦੀ, ਠੀਕ ਹੈ ਨਾ? ਤੂੰ ਦੱਸੀ ਜਿੱਦੇ ਤੂੰ ਦਿਨ ਰੱਖ ਲਾ ਮੈਨੂੰ ਦੱਸਦੀ। ਤੇ ਬਾਬੇ ਕਾਹਦੇ ਵਾਸਤੇ ਬੈਠੇ ਹੁਣ?
ਚੱਲ ਅੱਛਾ ਤੇਰੇ ਮਗਰ ਹੀ ਸਹੀ, ਐ ਮੈਂ ਜਵਾਕ ਕਿੱਥੋਂ ਭਾਲ ਕੇ ਲੈ ਕੇ ਆਵਾਂ ਕੋਈ ਜਿਹੜਾ ਵਿਆਹ ਕਰਾ ਲੇ ਇੱਕ ਘੰਟੇ ਵਾਸਤੇ?
ਤੂੰ ਟਿਊਸ਼ਨ ਪੜ੍ਹਾਉਣੀ ਹੈ ਪੁੱਤ, ਤੇ ਕਿਸੇ ਨੂੰ ਕੀ ਪਤਾ, ਉਹ ਬੱਚਾ ਦੋ ਤਿੰਨ ਦਿਨ ਵਾਸਤੇ ਰੱਖ ਲਾ ਘਰੇ, ਕਿਸੇ ਨੂੰ ਤੂੰ ਦੱਸਣਾ।
ਹਾਂ, ਨਾਲੇ ਕਹੀ ਇੰਨਾ ਸਾਰਾ ਹੋਣਾ ਚਾਹੀਦਾ ਯਾਰ, ਸਿਹਰਿਆਂ ਦਾ ਜਾਂ ਸਾਰਾ ਕੁਝ ਹੋਣਾ ਚਾਹੀਦਾ
ਤੇ ਪੁੱਤ ਤੂੰ ਹੀ ਕਰਨਾ ਇੱਥੇ, ਆਪ ਹੀ ਉਹਨੂੰ ਕਰਦੀ ਨਾ।
ਵੀ। ਅੱਛਾ ਬਾਹਰ ਨਹੀਂ ਦੱਸਣਾ ਕਿਸੇ ਨੂੰ।
ਹਾਂ, ਬਾਹਰ ਨਾ ਦੱਸੀ ਪੁੱਤ।
ਬਾਬਾ ਮੇਰੇ ਮਾਪਿਓ ਬਹੁਤ ਭੈੜੇ ਐ, ਇਹੋ ਜਿਹਾ ਕੁਛ ਉਹਨਾਂ ਨੇ ਮੈਨੂੰ ਘਰੇ ਨਹੀਂ ਕਰਨ ਦੇਣਾ। ਅੱਜ ਹੀ ਪਤਾ ਨਹੀਂ ਕਿਵੇਂ ਬਾਹਰ ਗਏ ਹੋਏ ਆ ਕਿਤੇ।
ਪੁੱਤ ਘਰੇ ਪਿਆ ਸਮਾਨ ਮੈਂ ਤੈਨੂੰ ਦੱਸ ਦਿੰਨਾ।
ਸਮਾਨ ਵੀ ਮੇਰੇ ਕੋਲ ਤਾਂ ਬਸ ਕੱਲਾ ਹਾਂ ਚੂੜੇ ਵਰਗੀਆਂ ਚੂੜੀਆਂ ਜੀਆਂ ਨੇ ਤੇ ਜਾਂ ਸੂਟ ਹੈ ਮੇਰੇ ਬਸ।
ਤੇ ਕੋਈ ਨਹੀਂ ਪੁੱਤ, ਆਪਾਂ ਕਾਹਦੇ ਵਾਸਤੇ ਕਰ ਦਿੰਨੇ, ਆਪਾਂ ਹੁਣ ਹੀ ਕਰ ਦਿੰਨੇ ਆ, ਅੱਜ ਹੀ ਕਰ ਦਿੰਨੇ ਆ।
ਅੱਜ ਹੀ
ਚੱਲ ਲੈ ਕੇ ਚੱਲ ਮੁੰਡੇ ਨੂੰ ਅੰਦਰ, ਤੇ ਆਪਾਂ ਕਰ ਦਿੰਨੇ ਆ ਸਾਰਾ ਸਿਸਟਮ।
ਐਂ ਕੋਈ ਇਹਦੇ 'ਚ ਰਿਸਕ ਤਾਂ ਨਹੀਂ ਹੈਗਾ ਗਾ?
ਕੋਈ ਰਿਸਕ ਨਹੀਂ, ਬਾਬੇ ਕਾਹਦੇ ਵਾਸਤੇ ਆ ਪੁੱਤ?
ਤੇ ਫਿਰ ਵੀ ਫਿਰ ਮੇਰਾ ਵਿਆਹ ਹੋ ਜਾਊਗਾ ਅਗਲੀ ਵਾਰੀ?
ਹਾਂ ਹਾਂ, ਫਿਰ ਤੇਰਾ ਸਹੀ ਹੋ ਜੂ।
ਨਹੀਂ ਬਾਬਾ, ਨਾਲੇ ਕਈ ਨੇ ਇੱਕ ਘੰਟੇ ਦਾ ਵਿਆਹ ਕਰਕੇ ਉਦੋਂ ਮੁੜ ਕੇ ਤਲਾਕ ਕਰ ਲਈ, ਫਿਰ ਤਲਾਕ ਕਿਵੇਂ ਹੋ ਜਾਣਗੇ?
ਤੇ ਉਹਦਾ ਕੀ ਹੈ ਪੁੱਤ, ਜਿਹੜੇ ਤੇਰੇ ਪਾਇਆ ਹੋਊਗਾ ਚੂੜਾ ਉਹ ਤੋੜ ਦੀ,
ਫਿਰ ਬਸ ਐਂ ਟੁੱਟਣ ਨਾਲ ਖਤਮ ਹੋ ਜੂ ਰਿਸ਼ਤਾ?
ਹੋਰ ਬਸ ਖਤਮ। ਪਰ ਬਾਬੇ ਲੈਣਗੇ ਇਕਵੰਜਾ ਸੌ ਰੁਪਈਆ।
ਇਕਵੰਜਾ ਸੌ ਦਾ ਤਾਂ ਕੋਈ ਨਹੀਂ ਬਾਬਾ, ਮੇਰੀ ਜ਼ਿੰਦਗੀ ਸੁਧਰਨੀ ਚਾਹੀਦੀ ਹੈ। ਇਹ ਇਕਵੰਜਾ ਸੌ ਤਾਂ ਮੈਂ ਬਥੇਰੇ ਖਰਚ ਤੇ।
ਸੁਧਰ ਜੂਗੀ ਪੁੱਤ ਜਦੋਂ ਕਹਿਤਾ ਬਾਬਿਆਂ ਨੇ।
ਠੀਕ ਆ, ਫਿਰ ਹੁਣੇ ਕਰੋਗੇ?
ਹੁਣੇ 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 ਪੁੱਤ, ਹੁਣੇ ਕਰ ਦਾਂਗੇ।
ਚਲੋ ਚੱਲ ਆ ਜਾਓ ਫਿਰ ਬਾਬਾ ਜੀ।
ਚੱਲ ਪੁੱਤ, ਲੈ ਕੇ ਚੱਲ ਮੁੰਡੇ ਨੂੰ ਅੰਦਰ।
ਬੇਟੇ ਆਹ ਹੋਮਵਰਕ ਛੱਡ ਦਿਓ ਕਰਨਾ ਤੁਸੀਂ, ਤੁਸੀਂ ਉਰਾਂ ਆ ਜਾਓ ਮੇਰੇ ਕੋਲ। ਲਓ ਬੇਟੇ ਇੱਥੇ ਬੈਠ ਜਾਓ, ਠੀਕ ਹੈ? ਬਸ ਪੰਜ ਕੁ ਮਿੰਟ ਬੈਠ ਜਾਓ ਤੁਸੀਂ। ਹੁਣ ਬਾਬਾ ਜੀ ਕੀ ਕਰਨਾ ਮੈਂ?
ਕੱਪੜੇ ਚੇਂਜ ਕਰਨੇ ਆ ਤੂੰ ਪੁੱਤ,
ਠੀਕ ਹੈ ਬਾਬਾ ਜੀ ਕਰ ਲੈਂਦੀ ਹਾਂ, ਤੁਸੀਂ ਤਾਂ ਬਾਹਰ ਜਾਓ ਫੇਰ ਹੀ ਕਰੂੰਗੀ।
ਤੇ ਚੂੜਾ ਵੀ ਪਾਉਣਾ ਤੂੰ।
ਕੋਈ ਗੱਲ ਨਹੀਂ ਪਾ ਲੂੰਗੀ, ਤੁਸੀਂ ਬਾਹਰ ਜਾਓ।
ਮੈਡਮ ਵੀ ਸੋਹਣੀ ਆ ਤੇ ਘਰੇ ਵੀ ਇਕੱਲੀ ਆ, ਘਰ ਵੀ ਤਕੜਾ, ਤੇ ਪੈਸੇ ਘੱਟ ਮੰਗ ਲਏ ਇਕਵੰਜਾ ਸੌ, ਗਲਤੀ ਕਰ ਲਈ। ਚਲੋ ਠੀਕ ਹੈ ਜੀ, ਮੈਂ ਤਾਂ
ਕਰ ਲਓ ਬੇਟੇ ਤੁਸੀਂ ਮੂੰਹ ਇੱਧਰ, ਇੱਥੇ ਬੈਠ ਜਾਓ। ਆ ਜਾਓ ਬਾਬਾ ਜੀ।
ਹੋ ਗਈ ਤਿਆਰ।
ਹੁਣ ਬਾਬਾ ਜੀ ਕੀ ਕਰਨਾ?
ਬਸ ਪੁੱਤ ਬੈਠੋ ਤੁਸੀਂ ਥੱਲੇ ਤੇ ਮੈਂ ਮੰਤਰ ਪੜ੍ਹ ਦਿੰਦਾ, ਬਸ ਬੈਠੋ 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 ਬੈਠੋ।
ਬਸ ਇਕੱਲੇ ਮੰਤਰ ਹੀ ਪੜ੍ਹਨੇ ਆ?
ਅੱਖਾਂ ਮੀਚੋ ਪੁੱਤ। ਲੋ ਪੁੱਤ,
ਬਸ ਬਾਬਾ ਜੀ ਇੰਨਾ ਹੀ ਸੀ, ਹੋ ਗਿਆ ਵਿਆਹ?
ਇੰਨਾ ਹੀ ਹੁੰਦਾ ਪੁੱਤ, ਭਲਾਂ ਦੀ ਸਾਰਾ ਪਿੰਡ ਇਕੱਠਾ ਕਰਕੇ ਕਰ ਲਓ ਤੇ ਭਲਾਂ ਦੀ ਇਕੱਲੇ ਦੋ ਜਾਣੇ ਕਰ ਲਓ, ਮੰਤਰ ਹੀ ਹੁੰਦਾ। ਠੀਕ ਹੈ ਨਾ?
ਠੀਕ ਆ,
ਹਾਂ, ਹੁਣ ਭੇਟਾ ਦੋ ਬਾਬੇ ਦੀ ਤੁਸੀਂ।
ਠੀਕ ਹੈ ਜੀ, ਦਿੰਨੀ ਆ ਇੱਕ ਮਿੰਟ।
ਵਾਹ, ਲੈ ਸਾਰਾ ਹੀ ਫੜਾ ਦੇ ਪੁੱਤ।
ਲਓ ਬਾਬਾ ਬਾਬਾ ਜੀ, ਆ ਐਵੇਂ ਥੋੜੀ ਹੁੰਦਾ ਹੈ।
ਉਹ ਕੋਈ ਨਹੀਂ, ਲੋਕੀ ਇੱਥੇ ਵੀਹ ਵੀਹ ਲੱਖ ਲਾਈ ਜਾਂਦੇ ਆ, ਕੋਈ ਗੱਲ ਨਹੀਂ।
ਬਾਬਾ ਜੀ, ਪੰਜਾਹ ਹਜ਼ਾਰ ਹੈ ਇਹ।
ਉਹ ਕੋਈ ਨਹੀਂ ਪੁੱਤ, ਲੋਕੀ ਇੱਥੇ ਵੀਹ ਵੀਹ ਲੱਖ ਲਾ ਦਿੰਦੇ ਆ ਫਿਰ।
ਨਹੀਂ ਬਾਬਾ ਜੀ, ਐਂ ਨਹੀਂ ਹੁੰਦਾ ਹੈਗਾ ਗਾ।
ਉਹ ਕੋਈ ਨਹੀਂ, ਹੁਣ ਬਾਹਰ ਸੁਣਾਉਣਾ, ਐਡਾ ਵੱਡਾ ਤੇਰਾ ਕੰਮ ਕੀਤਾ, ਹੁਣ ਬਾਹਰ ਸੁਣਾਉਣਾ ਤੂੰ ਲੋਕਾਂ ਨੂੰ, ਠੀਕ ਹੈ ਨਾ? ਕੋਈ ਨਹੀਂ ਪੁੱਤ, ਹੁਣ ਠੀਕ ਹੈ, ਚੱਲ
ਚਲ ਕੋਈ ਗੱਲ ਨਹੀਂ, ਜੇ ਮੇਰਾ ਕੰਮ ਹੋ ਗਿਆ ਬਾਬਾ ਜੀ ਫਿਰ ਤਾਂ ਕੋਈ ਚੱਕਰ ਨਹੀਂ।
ਹੋ ਗਿਆ, ਹੋ ਗਿਆ ਪੁੱਤ, ਬਸ ਹੋ ਗਿਆ ਇਹ ਤਾਂ ਜਾਨ ਬਾ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਇਹ ਤਾਂ ਪੰਦਰਾਂ ਦਿਨਾਂ ਦੀ ਤਨਖਾਹ ਹੀ ਹੈ ਮੇਰੀ ਇੱਕ ਹਿਸਾਬ ਦੀ। ਬਾ ਫਿਰ ਬੈਠੋ ਤੁਸੀਂ, ਚਾਹ ਪੀ ਕੇ ਜਾਇਓ।
ਨਹੀਂ ਨਹੀਂ ਪੁੱਤ, ਮੈਂ ਜਾਣਾ, ਠੀਕ ਹੈ।
ਚਲੋ ਤੁਸੀਂ ਪੁੱਤ ਘਰੇ ਜਾਓ, ਤੁਹਾਨੂੰ ਛੁੱਟੀ ਹੈ, ਠੀਕ ਹੈ, ਜਾ ਵੜੋ ਤੁਸੀਂ। ਬੈਠੋ ਬਾਬਾ ਜੀ, ਬੈਠੋ ਬੈਠੋ ਤੁਸੀਂ ਬਾਬਾ ਜੀ, ਮੈਂ ਚਾਹ ਬਣਾ ਕੇ ਲੈ ਕੇ ਆਉਣੀ।
ਨਹੀਂ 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 ਨਹੀਂ, ਮੈਂ ਚਾਹ ਨਹੀਂ ਪੀਣੀ।
ਨਹੀਂ ਨਹੀਂ ਬਾਬਾ ਜੀ, ਦੋ ਮਿੰਟ ਹੀ ਲੱਗਣਗੇ।
ਉਹ ਬਾਬੇ, ਉਹ ਬਾਬੇ ਚਾਹ ਨਹੀਂ ਪੀਂਦੇ।
ਨਹੀਂ ਨਹੀਂ ਆ- ਨਹੀਂ ਨਹੀਂ ਬਾਬਾ ਜੀ, ਬਸ ਦੋ ਮਿੰਟ, ਦੋ ਮਿੰਟ ਹੀ ਬੈਠ ਜਾਓ, ਦੋ ਮਿੰਟ ਹੀ ਬਸ ਚਾਹ ਲੈ ਕੇ ਆਈ ਮੈਂ।
ਉਹ ਨਹੀਂ ਨਹੀਂ, ਬਾਬੇ ਚਾਹ ਨਹੀਂ ਪੀਂਦੇ। ਯਾਰ ਹੋਰ ਨਾ ਕੋਈ ਆ ਜਾਏ ਕਿਤੇ ਜੁੱਤੀਆਂ ਪਵਾ ਦੇ। ਬੇਟਾ ਛੇਤੀ ਕਰ ਚਾਹ ਨੂੰ।
ਹੋਰ ਫਿਰ ਗੁਰਪ੍ਰੀਤ, ਕਿਵੇਂ ਯਾਦ ਕੀਤਾ ਅੱਜ?
ਠੀਕ ਹੈ ਸਰਪੰਚ ਸਾਹਿਬ, ਮੈਂ ਤਾਂ ਤੁਹਾਨੂੰ ਯਾਦ ਕੀ ਜੀ, ਮੈਂ ਤੁਹਾਨੂੰ ਐਂ ਕਹਿੰਦਾ ਸਰਪੰਚੀ ਦਾ ਹੁਣ ਤੁਸੀਂ ਜਿੱਤ ਲਈ ਬਹੁਤ ਵਾਰੀ ਜੀ।
ਹੂੰ।
ਜੇ ਕਿਤੇ ਆਪਾਂ ਹੁਣ ਤੁਹਾਡਾ ਹੋਲਡ ਬਹੁਤ ਹੈ ਐਮ ਐਲ ਏ ਦਾ ਦੇਖ ਲਈਏ ਜੀ।
ਉਹ ਨਹੀਂ ਭਰਾਵਾ, ਐਮ ਐਲ ਏ ਪਤਾ ਚੀਕ ਵੱਜ ਜਾਣੀ, ਖਰਚਾ ਬਥੇਰਾ,
ਉਹ ਸਰ ਖਰਚੇ ਨੂੰ ਕੀ ਹੈ, ਪਹਿਲਾਂ ਸਰਪੰਚੀ 'ਚ ਕਰਦੇ ਆਏ ਜੀ ਖਰਚਾ ਉਹ ਬਾਕੀ।
ਚਾਰ ਪੰਜ ਕਿੱਲੇ ਲੱਗ ਜਾਣੇ ਐਮ ਐਲ ਏ।
ਉਹ ਨਹੀਂ ਸਰ, ਉਹ ਫੰਡਿੰਗ ਤੁਹਾਨੂੰ ਪਤਾ ਹੀ ਜੀ ਕਿੰਨੀ ਇਕੱਠੀ ਹੁੰਦੀ, ਉਸ ਤੋਂ ਬਾਅਦ ਤਾਂ ਫੰਡ ਇਕੱਠਾ ਹੋ ਜੂਗਾ ਜੀ।
ਆਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ। ਓਏ ਆ ਗਿਆ ਮੇਰਾ ਪੁੱਤ। ਕੀ ਹੋ ਗਿਆ, ਰੋਈ ਕਾਹਤੋਂ ਜਾਂਦਾ ਪੁੱਤ? ਇੱਧਰ ਬੈਠ।
ਕੀ ਗੱਲ ਹੋ ਗਈ?
ਕੀ ਹੋ ਗਿਆ, ਕੀ ਹੋ ਗਿਆ, ਰੋਣਾ ਕਾਹਤੋਂ?
ਦਾਦੀ ਅੱਜ ਡੈਡੀ ਅੱਜ ਤੋਂ ਬਾਅਦ ਮੈਂ ਟਿਊਸ਼ਨ ਨਹੀਂ ਜਾਣਾ।
ਕੀ ਗੱਲ ਹੋ ਗਈ ਪੁੱਤ? ਮੈਡਮ ਸਹੀ ਨਹੀਂ ਪੜਾਉਂਦੇ?
ਨਹੀਂ, ਮੈਡਮ ਨਾ ਲੁੱਚੀਆਂ ਗੱਲਾਂ ਕਰਦੀ, ਨਾਲੇ ਮੈਡਮ ਕੋਲ ਇੱਕ ਬਾਬਾ ਬੈਠਾ।
ਅੱਛਾ, ਕੀ ਕਹਿੰਦੇ ਸੀ ਪੁੱਤ ਤੈਨੂੰ?
ਆਖਦੇ ਸੀ ਮੇਰੇ ਵਿਆਹ ਦੀਆਂ ਗੱਲਾਂ ਕਰਦੇ ਸੀ।
ਤੇਰੇ ਵਿਆਹ ਦੀਆਂ? ਅੱਛਾ ਜੀ, ਦੇਖੋ ਸਰਪੰਚ ਸਾਹਿਬ ਕੀ ਕਹੀ ਜਾਂਦਾ ਬੱਚਾ।
ਤੇਰੇ ਵਿਆਹ ਦੀਆਂ ਗੱਲਾਂ ਪੁੱਤ? ਕੀ ਵਿਆਹ ਦੀਆਂ ਗੱਲਾਂ ਕਰਦੇ ਸੀ ਪੁੱਤ?
ਆਖਦੇ ਸੀ ਤੇਰਾ ਵਿਆਹ ਹੋ ਗਿਆ ਮੈਡਮ ਨਾਲ।
ਕੌਣ ਕੌਣ ਆਉਂਦਾ ਸੀ?
ਇੱਕ ਮੈਡਮ ਕੋਲੇ ਬਾਬਾ ਜਿਹਾ ਬੈਠਾ।
ਅੱਛਾ,
ਮੈਡਮ ਕੋਲੇ ਬੈਠਾ?
ਹਾਂਜੀ।
ਹੁਣ ਬੈਠਾ ਹਜੇ?
ਹਾਂਜੀ।
ਚੱਲ ਗਏ ਸਰਪੰਚ ਸਾਹਿਬ, ਆ ਗਏ।
ਚੱਲ ਗੁਰਪ੍ਰੀਤ ਵੇਖੀਏ ਕੌਣ ਹੈ, ਕੀ ਕਰਦੇ ਕਰਤੂਤ ਯਾਰ ਇਹ।
ਇਹ ਕੀ ਗੱਲ? ਆਇਆ ਪੁੱਤ, ਨਾਲ ਹੀ ਆ ਤੂੰ, ਕੋਈ ਨਹੀਂ।
ਆ ਪੁੱਤ, ਆ ਨਾਲ ਆ ਤੂੰ।
ਸ਼ੁਕਰੀਆ ਬਾਬਾ ਜੀ,
ਕਿਹੜੇ ਕਮਰੇ 'ਚ ਆ ਪੁੱਤ?
ਪੁੱਤ ਕਿਹੜੇ ਅੰਦਰ?
ਇੱਧਰ ਲੈ ਕੇ ਆ।
ਬਹੁਤ ਬਹੁਤ ਕੰਮ ਕਰਨੀ ਮੇਰੇ ਨਾਲ ਤੁਸੀਂ।
ਇੱਧਰਲੇ 'ਚ
ਗੁਰਪ੍ਰੀਤ ਵੇਖ ਆ ਬੈਠਾ।
ਚਾਹ ਬਹੁਤ ਸਵਾਦ ਬਣਾਉਂਦਾ ਤੂੰ ਤਾਂ।
ਆ ਬੈਠਾ ਜੀ ਬਾਪਾ।
ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕੌਣ ਹੈ?
ਇਹ ਕੌਣ ਹੈ?
ਇਹ ਬਾਬਾ ਜੀ ਆ ਲੰਘਦੇ ਟੱਪਦੇ ਆਈ ਜਾਂਦੇ ਨੇਗੇ।
ਅੱਛਾ,
ਅੱਜ ਕਾਹਦੇ ਵਾਸਤੇ ਅੰਦਰ ਬਿਠਾਇਆ ਇਹਨੂੰ?
ਇਹ ਕਹਿੰਦੇ ਚਾਹ ਪਿਆ ਦਿਓ ਘੁੱਟ ਕੇ, ਮੈਂ ਚਾਹ ਬਣਾਤੀ, ਮੈਂ ਕਿਹਾ ਚਲੋ ਪੀ ਲਓ ਬਾਬਾ ਜੀ।
ਮੈਡਮ ਕੀ ਵਿਆਹ ਵਾਲੀ ਕੀ ਗੱਲ ਹੋਈ?
ਕੀ ਵਿਆਹ ਵਾਲਾ ਕੀ ਕੀ ਘਟਨਾ ਰਚੀ ਆ?
ਜਵਾ- ਉਹ ਜਵਾਕ ਦੇ ਵਿਆਹ ਵਾਲੀ ਕੀ ਗੱਲ ਹੋਈ?
ਇਹਨੇ ਸਾਰਾ ਕੁਝ ਦੱਸਿਆ ਮੈਨੂੰ।
ਨਹੀਂ, ਕੁਛ ਵੀ ਨਹੀਂ ਸਰ, ਇਦਾਂ ਦੀ ਤਾਂ ਕੋਈ ਗੱਲ
ਚਲੋ ਠੀਕ ਹੈ, ਮੈਨੂੰ ਪੁੱਤ ਜਾਣ ਦੋ।
ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਬੈਠ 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 ਬੈਠ।
ਇੱਥੇ ਬਹਿ ਜਾ,
ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਸਰ।
ਨਹੀਂ ਤੇ ਆਹ ਸਾ- ਜਵਾਕ ਮੈਨੂੰ ਸਾਰਾ ਕੁਝ ਦੱਸ ਕੇ ਆਇਆ, ਝੂਠ ਬੋਲਣ ਦੀ ਲੋੜ ਨਹੀਂ, ਛਿੱਤਰ ਨਾ ਖਾ ਲਈ ਮੈਂ ਬਿਨਾਂ ਗੱਲੋਂ। ਆਹ ਕੀ ਚੂੜੇ ਵਾਲਾ ਕੀ ਪਖੰਡ ਕੀਤਾ ਏ?
ਮੈਡਮ
ਇਹ ਤਾਂ ਕੁਛ ਨਹੀਂ, ਬਸ ਵੈਸੇ ਹੀ ਸ਼ੌਂਕ ਵਜੋਂ ਫੜ ਲਿਆ।
ਘਰ ਦੇ ਕਿੱਥੇ ਗਏ ਅੱਜ?
ਘਰਦੇ ਤਾਂ ਬਾਹਰ ਗਏ ਹੋਏ ਆ, ਛੋਟੀ ਸਿਸਟਰ ਨੂੰ ਮਿਲਣ ਗਏ ਹੋਏ।
ਅੱਛਾ, ਛੋਟੀ ਸਿਸਟਰ ਨੂੰ ਮਿਲਣ ਗਏ ਤੇ ਤੂੰ ਇਕੱਲੀ ਘਰੇ ਤੇ ਇਹਨੂੰ ਸੱਦ ਲਿਆ?
ਸੱਦਿਆ ਨਹੀਂ ਹੈਗਾ ਗਾ, ਪਲੀਜ਼ ਮਾੜਾ ਜ਼ੁਬਾਨ ਸੰਭਾਲ ਕੇ ਗੱਲ ਕਰੋ ਮੇਰੇ ਨਾਲ।
ਮੈਡਮ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਧਿਆਨ ਨਾਲ, ਜ਼ਿਆਦਾ ਸਖਤ ਬੋਲਣ ਦੀ ਕੋਸ਼ਿਸ਼ ਨਹੀਂ।
ਹਾਂ, ਸਮਝ ਗਏ? ਮੈਂ ਕਿਹਾ ਇਹ ਬਾਬਾ ਜੀ ਹੈ, ਲੰਘਦੇ ਟੱਪਦੇ ਮੈਨੂੰ ਕਹਿੰਦੇ ਚਾਹ ਪਿਆ ਦਿਓ, ਮੈਂ ਜਸਟ ਚਾਹ ਪਿਆਤੀ ਇਹਨਾਂ ਨੂੰ।
ਇੱਕ ਚੋਰੀ ਉੱਤੋਂ ਸੀਨਾ ਚੋਰੀ।
ਸੀਨਾ ਚੋਰੀ।
ਹਨਾ ਬਾਬਾ?
ਉਹ ਨਹੀਂ ਜੀ, ਮੈਂ ਤਾਂ ਆਸ਼ੀਰਵਾਦ ਹੀ ਦੇਣ ਆਇਆ ਸੀਗਾ ਜੀ।
ਇੱਕ ਮਿੰਟ ਚੁੱਪ ਕਰ, ਮੂੰਹ ਬੰਦ ਕਰ, ਮੂੰਹ ਬੰਦ। ਜਿਹੜੀ ਗੱਲ ਪੁੱਛਣੀ ਉਨੀ ਦਾ ਜਵਾਬ ਦੇਣੀ, ਮਾਰ ਮਾਰ ਚਪੇੜੇ ਬੂਥਾ ਰੰਗ ਦੂੰ ਮੈਂ ਤੇਰਾ, ਸੁਣ ਕੇ। ਗੁਰਪ੍ਰੀਤ, ਕਿੰਨਾ ਟਾਈਮ ਟਿਊਸ਼ਨ ਆਉਂਦਾ ਇਹ?
ਇਹ ਆਉਂਦਾ ਜੀ ਤਿੰਨ ਤੋਂ ਪੰਜ ਜੀ।
ਹੁਣ ਕਿੰਨੇ ਵਜੇ?
ਬਸ ਹੁਣ ਜੀ।
ਸਵਾ ਚਾਰ। ਆਪਾਂ ਆ ਹੁਣ ਹੀ ਆਇਆ, ਆਪਾਂ ਘੰਟਾ ਪਹਿਲਾਂ ਛੁੱਟੀ ਕਰਤੀ ਮੈਡਮ।
ਹਾਂਜੀ ਠੀਕ, ਹਾਂ ਹਾਂ ਹਾਂਜੀ ਆ ਹਾਂ ਸਵਾ ਚਾਰ ਹੀ ਹੋਏ ਜੀ, ਇਹਨੇ ਘੰਟਾ ਪਹਿਲਾਂ ਹੀ ਛੁੱਟੀ ਕਰਤੀ ਜੀ ਅੱਜ ਤਾਂ।
ਘੰਟਾ ਪਹਿਲਾਂ ਛੁੱਟੀ ਕਰਤੀ ਕਿਉਂ?
ਵੈਸੇ ਹੀ ਬਸ ਅੱਜ ਮੇਰਾ ਮਾਈਂਡ ਫਰੈਸ਼ ਨਹੀਂ ਸੀ, ਮੈਂ ਕਿਹਾ ਜਾਣ ਦਿਓ।
ਮੈਡਮ ਤੁਸੀਂ ਨਾ ਮੇਰੀ ਗੱਲ ਸੁਣੋ, ਕਿੱਥੋਂ ਆਉਣਾ ਤੂੰ?
ਮੈਂ ਤਾਂ ਹਰਿਆਣੇ ਹੁੰਦੀ ਹੁੰਦਾ ਜੀ।
ਅੱਛਾ, ਤੇ ਵਿਆਹ ਵੂ ਕੀ ਕੀਤਾ ਨਾ ਜਵਾਕ ਥੱਲੇ ਬਿਠਾਇਆ ਸੀ ਪੁੱਤ? ਕਿੱਥੇ
ਇੱਥੇ
ਦੋਨਾਂ ਨੂੰ?
ਨਹੀਂ ਨਹੀਂ ਜੀ, ਮੈਂ ਤਾਂ ਕੱਲਾ
ਇੱਕ ਮਿੰਟ, ਬੂਥੇ ਤੇ ਮਾਰੂ ਮੈਂ ਤੇਰੇ।
ਡਰੀ ਨਾ ਪੁੱਤ, ਕੋਈ ਨਹੀਂ ਦੱਸਦੇ।
ਮੈਂ ਤਾਂ ਆਸ਼ੀਰਵਾਦ ਦੇਣ ਆਇਆ ਸੀ।
ਕਿੱਥੇ?
ਸਾਲਾ ਆਸ਼ੀਰਵਾਦ ਦਾ।
ਤੈਨੂੰ ਕਿ ਚੁੱਪ ਕਰ ਜਾ, ਤੇਰਾ ਸਾਲਾ ਆਸ਼ੀਰਵਾਦ ਨਾ ਹੋਵੇ ਤਾਂ। ਕਿੱਥੇ ਬਿਠਾਇਆ ਸੀ ਪੁੱਤ ਦੱਸੀ?
ਇੱਥੇ ਬਿਠਾਇਆ ਸੀ।
ਦੋਨਾਂ ਨੂੰ
ਹੋਰ ਕੀ ਕੀਤਾ ਸੀ ਪੁੱਤ?
ਹਾਂਜੀ, ਅ, ਸਿਰ ਤੇ ਹੱਥ ਵੀ ਰੱਖਿਆ ਸੀ।
ਕੀ?
ਅੱਛਾ, ਆ ਤੇਰੇ ਸਾਹਮਣੇ ਕੀ ਕਹੀ ਜਾਂਦਾ ਏ?
ਅੱਛਾ, ਹਾਂ, ਕਾਹਦੇ ਵਾਸਤੇ ਰੱਖੇ ਜਵਾਕ ਦੇ ਸਿਰ ਤੇ ਹੱਥ?
ਤੇ ਮੈਡਮ ਤੂੰ ਸ਼ਰਮ ਵਾਲੀਆਂ ਕੋਈ ਗੱਲਾਂ ਹੀ ਨਹੀਂ, ਸ਼ਰਮ ਹੀ ਆ ਕਿੱਧਰ ਗਿਆ?
ਨੀ ਪੁੱਤ, ਹੋਰ ਕੀ ਕੀਤਾ ਸੀਗਾ
ਹੋਰ ਹੋਰ ਮੈਡਮ ਨੇ ਅਮ, ਇਹਨੂੰ ਪੈਸੇ ਦੀ ਗੁੱਟੀ ਦਿੱਤੀ ਸੀ।
ਇਹਨੂੰ?
ਅੱਛਾ
ਤੇਰਾ ਬੇੜਾ ਵਜੇ ਤੇਰਾ। ਕਾਹਦੇ ਜਾ ਉਹ ਕਾਹਦੇ ਚ ਪਿਆ
ਉਹ ਨਹੀਂ ਜੀ ਨਹੀਂ, ਉਹ
ਦਿੱਤੀ ਸੀ।
ਅੱਛਾ,
ਬੱਚੇ ਨੂੰ ਕੀ ਪਤਾ ਹੁੰਦਾ ਹੁਣ, ਇੰਨਾ ਕੁ ਤਾਂ ਆਪਾਂ ਬ- ਬਾਬੇ ਜੀ ਨੂੰ ਦਾਨ ਕਰ ਹੀ ਦਿੰਦੇ
ਬੱਚੇ ਨੂੰ? ਮੈਡਮ ਸਾਰਾ ਕੁਝ ਪੈਸੇ ਲਏ?
ਨਹੀਂ
ਆ।
ਚੁੱਪ ਕਰ ਜਾ ਮੈਡਮ ਤੂੰ,
ਨਹੀਂ ਜੀ, ਕੁਛ ਨਹੀਂ ਦਿੱਤਾ।
ਮੈਨੂੰ ਦੱਸ ਦੇ, ਮੈਨੂੰ ਸਾਫ਼ ਸਾਫ਼ ਦਾ, ਪੈਸੇ ਲਏ?
ਤੈਨੂੰ ਬੋਲਣ ਦੀ ਲੋੜ ਨਹੀਂ ਬੱਚਾ।
ਉਹ ਨਹੀਂ ਜੀ ਨਹੀਂ, ਕੁਛ ਨਹੀਂ ਦਿੱਤਾ ਜੀ।
ਐਵੇਂ ਨਹੀਂ ਲੋਟ ਆਉਂਦਾ ਜੀ, ਐਵੇਂ ਨਹੀਂ।
ਮੇਰੇ ਕੱਪ ਨਾ ਤੋੜ ਦਿਓ ਕਿਤੇ।
ਤੂੰ ਕੱਪ ਸਾਂਭ, ਬੈਠ, ਤਲਾਸ਼ੀ ਲੈ ਗੁਰਪ੍ਰੀਤ ਆ ਲਾ
ਅੱਛਾ ਪੈਸੇ ਕਿੱਥੇ ਆ ਸਾਡੇ?
ਇੱਕ ਬਟਾ ਤਾਂ ਕਰ ਲਾ ਬਾਹਾਂ, ਬਾਂਦਰ ਜਾਣਾ ਹੋਵੇ ਤਾਂ। ਆ ਰਹੇ ਆ ਰਹੇ ਆ ਰਹੇ ਗੁਰਪ੍ਰੀਤ ਆ ਰਹੇ।
ਇੱਧਰ ਪਏ ਜੀ।
ਉਹ ਤੇਰਾ ਬੇੜਾ ਬਹਿ ਜਾ ਤੇਰਾ, ਉਹ ਤੇਰਾ ਬੇੜਾ ਬਹਿ ਜਾ।
ਆਹ ਆ ਗਿਆ, ਆ ਗਿਆ
ਹਾਂ, ਉੱਤੇ ਉੱਤੇ
ਹੈ,
ਆ ਕੀ ਹੈ?
ਉਹ ਨਹੀਂ ਜੀ ਬਾਈ।
ਆ ਕੀ ਹੈ?
ਆ ਗਿਆ।
ਗੁਰਪ੍ਰੀਤ ਬੰਨ ਨੂੰ ਆ ਬੰਨ ਆ। ਮੈਡਮ ਆ ਫੜ ਦੇ ਪੈ ਆ, ਚੱਕ ਚੱਕ ਪੈਸੇ ਬੰਨ, ਬਾਹਾਂ ਬੰਨ, ਹਰਾਮ ਜਾਂਦੇ ਤੀ।
ਪਤਾ ਬਾਹਰ ਕਰ,
ਪਿੱਛੇ ਬੰਨ, ਪਿੱਛੇ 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 ਬੰਨ, ਬੰਨ ਨੂੰ, ਬੰਨ ਨੂੰ।
ਅੱਛੇ ਕਰ ਲੈ ਬਾਹਰ, ਇਸੇ ਨਾਲ ਹੀ ਬੰਨਦੇ ਇਹਦੇ।
ਉਹ ਮੈਂ ਕੀ ਕੀਤਾ ਜੀ
ਏਦਾਂ ਖੜ ਜਾ ਕੇ ਨਾ ਤੈਨੂੰ ਦੱਸ ਦੇ ਤੂੰ ਕੀ ਕੀਤਾ,
ਓਏ ਚੁੱਪ ਕਰਕੇ ਬੈਠ, ਕੀ ਕੀਤਾ ਤੂੰ? ਹਰਾਮ ਜਾਦੇ ਹੋ, ਹਰਾਮ ਖਾਨ ਤੇ ਲੱਕ ਬੰਨੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਤੁਸੀਂ।
ਹਜੇ ਕੀਤਾ ਹੀ ਨਹੀਂ।
ਭੋਰਾ ਭੋਰਾ ਜਵਾਕਾਂ ਦੇ ਵਿਆਹ ਕਰਦੇ ਹੋ ਤੁਸੀਂ।
ਨੂੰ ਮੇਰਾ ਜਵਾਕ ਹੀ ਤੈਨੂੰ ਟੱਕਰਿਆ ਸੀ ਵਿਆਹ ਕਰਾਉਣ ਨੂੰ ਜਰਦਿਆ।
ਬਸ ਇੱਥੇ ਰੱਖ ਮੂੰਹ ਤੈਨੂੰ, ਆਈ ਮੋਰ ਬਣਾ ਕੇ ਰੱਖ, ਮੈਂ ਆ ਗਿਆ ਪੁਲਿਸ ਲੈ ਕੇ।
ਪੁਲਿਸ ਲਿਆਈ ਤੁਸੀਂ ਬੁਲਾ ਕੇ ਇਹਨੂੰ, ਮੈਂ ਹਿੱਲਣ ਨਹੀਂ ਦਿੰਦਾ ਹੀ ਜਮਾ।
ਮੈਂ ਲੈ ਕੇ ਫੋਨ, ਮੈਂ ਕਿਹਾ ਜੇ ਫੋਨ ਕੀਤਾ।
ਮੈਡਮ ਇੱਧਰ ਆਇਆ ਤੂੰ ਵੀ, ਬਾਹਰ ਨਹੀਂ ਆਣਾ ਤੂੰ।
ਮੈਡਮ ਇੱਧਰ ਆ ਜਾ, ਇੱਧਰ ਆ ਜਾ। ਮੈਡਮ
ਤੈਨੂੰ ਪੈਸੇ ਅਸੀਂ ਇਹ ਕੰਮਾਂ ਦੇ ਦਿੰਨੇ ਆ? ਜਵਾਕ ਅਸੀਂ ਟਿਊਸ਼ਨ ਤੇ ਲਾਇਆ, ਤੂੰ ਰੰਗ ਕੀ ਫੜ ਰੱਖਿਆ ਤੁਸੀਂ? ਹਿੱਲੀ ਨਾ ਤੂੰ, ਲਾਬੜੇ ਪੈਣਗੇ ਤੇਰੀ ਹਿੱਲਿਆ।
ਉਹ ਬਾਈ ਮੈਂ ਕੀ ਕਿਹਾ ਯਾਰ?
ਚੰਗਾ ਤੁਸੀਂ ਜਵਾਕ ਨੂੰ ਪੜ੍ਹਾਈ ਜਾਂਦੇ ਹੋ। ਨਹੀਂ ਕੀ ਇਹ ਜਵਾਕ ਨੂੰ ਇਹ ਪੜ੍ਹਾਉਣਾ ਹੁੰਦਾ? ਇਹ ਕੀ ਸਿੱਖ ਕੇ ਜਾਊਗਾ ਇਹ ਇੱਥੋਂ ਤੁਹਾਡੇ ਤੋਂ? ਆ ਆ ਚੀਜ਼ਾਂ ਦੇ ਪੈਸੇ ਲੈਣੇ ਤੂੰ ਸਾਡੇ ਤੋਂ,
ਦੇਖੋ ਵੀਰੇ, ਮੈਨੂੰ ਤਾਂ ਬਾਬਾ ਜੀਆਂ ਨੇ ਕਿਹਾ ਸੀ, ਹੱਥ ਵੇਖ ਕੇ ਕਹਿੰਦਾ ਤੇਰਾ ਵਿਆਹ ਤਾਂ ਨਹੀਂ ਹੁੰਦਾ, ਇੱਕ ਵਾਰੀ ਕਿਸੇ ਬੱਚੇ ਨਾਲ ਵਿਆਹ ਕਰਾ ਲਾ, ਤੇਰਾ ਵਿਆਹ ਹੋ।
ਤੇ ਮੇਰਾ ਜਵਾਕ ਹੀ ਟੱਕਰਿਆ ਸੀ ਤੁਹਾਨੂੰ ਇਹੋ ਜਿਹੇ ਕੰਮਾਂ ਨੂੰ।
ਮੈਂ ਤਾਂ ਉਪਾਅ ਕਰਾਇਆ ਸੀ ਇੱਕ ਜਸਟ।
ਬਾਈ ਬਾਈ ਯਾਰ, ਤੁਸੀਂ ਮੇਰੇ ਤੋਂ ਹੋਰ ਪੰਜਾਹ ਹਜ਼ਾਰ ਲੈ ਲਓ ਯਾਰ, ਮੇਰਾ ਖਹਿੜਾ ਛੱਡੋ ਯਾਰ।
ਉਹ ਤੂੰ ਬਹਿ ਜਾ, ਤੈਨੂੰ ਹੁਣੇ ਖੜਾ ਛਡਾਉਣੇ, ਤੈਨੂੰ ਆ ਲੈਣ ਦੇ ਪੁਲਿਸ।
ਦੇਖੋ ਗੁਰਪ੍ਰੀਤ ਵੀਰੇ, ਛੱਡ ਦੋ, ਮੇਰੇ ਪਹਿਲਾਂ ਪੰਜ ਛੇ ਵਾਰ ਰਿਸ਼ਤੇ ਟੁੱਟ ਚੁੱਕੇ ਆ, ਮੈਂ ਤਾਂ ਸਿਰਫ ਆਪਦਾ ਵਿਆਹ ਕਰਾਉਣ ਤੇ ਇੱਕ ਉਪਾਅ ਲੱਭਿਆ ਸੀ।
ਉਹ ਮੈਡਮ ਪੜ੍ਹੀ ਲਿਖੀ ਐ, ਪੜ੍ਹੀ ਲਿਖੀ ਐ ਨਾ, ਇੰਨਾ ਇੰਨਾ ਪੜ੍ਹੇ ਪੜ੍ਹ ਕੇ ਤੁਹਾਡਾ ਕੀ ਫਾਇਦਾ ਕੰਮ ਉਹਦਾ ਪੜ੍ਹਨ ਦਾ? ਆ ਆਹ ਕੰਮਾਂ ਵਾਸਤੇ ਪੜਾਉਣੇ ਪੜ੍ਹਦੇ ਹੋ ਤੁਸੀਂ?
ਗੁਰਪ੍ਰੀਤ, ਐਸਐਚਓ ਸਾਹਿਬ ਨਾਲ ਇਕੱਲੇ ਹੀ ਸੀਗੇ ਥਾਣੇ।
ਹਾਂਜੀ ਸਰ। ਅੱਛਾ ਜੀ।
ਉਹ ਕਹਿੰਦੇ ਨਾ ਮੰਤਰੀ ਜੀ ਹੁਣ ਫੋਰਸ ਲੱਗੀ ਵੀ, ਕਹਿੰਦੇ ਇੱਥੇ ਲੈ ਆਓ ਉਹਨੂੰ।
ਚੱਲ ਓਏ, ਖੜਾ ਆ, ਖੜਾ।
ਉਹ ਫੋਰਸ ਨੇ ਸਾਰੀ ਉਧਰ ਲਾਈ ਵੀ। ਐ ਐ ਚੱਕ ਨੂੰ, ਖੜਾ ਹੋ ਜਾ, ਉੱਠ ਕੇ ਖੜਾ ਹੋ ਜਾ, ਖੜਾ।
ਉਹ ਬਾਈ ਛੱਡ ਦੋ ਯਾਰ।
ਮੈਂ ਮਾਰ ਮਾਰ ਗਿੱਚੀ ਲਾਲ ਕਰ ਦੂੰ ਬਾਂਦਰ ਜੇ ਦੀ।
ਛੱਡਦੇ ਆ ਤੈਨੂੰ।
ਐਂ ਲੈ ਚਲੋ, ਉਹਨੇ ਵੀ ਲਿਆਓ ਮੇਰੇ ਕੋਲ।
ਇਹਨੂੰ ਐਂ ਲੈ ਜਾਓ, ਗੱਡੀ 'ਚ ਪਾਉ ਜੀ ਆਪਣੀ 'ਚ।
ਮੈਡਮ ਸੱਦਾਂਗੇ ਤੈਨੂੰ, ਆ ਜੀ ਉੱਥੇ, ਠੀਕ ਹੈ? ਤੁਸੀਂ ਕੀ ਲੱਛਣ ਬੇਟਾ ਬਿਠਾਇਆ ਬੈੱਡ ਤੇ ਹਰਾਮਜ਼ਾਦੇ ਨੂੰ?
ਇੱਥੇ
ਤੁਹਾਡੇ ਹੱਟਾਂ 'ਚ ਪਾਣੀ ਪਿਆ, ਮਿਹਨਤ ਕਰ ਲਿਆ ਕਰੋ।
ਹੱਥ ਕੀ ਫੜ ਰੱਖੇ।
ਮਰਦੇ ਹੋ ਤੁਸੀਂ, ਲੋਕਾਂ ਦੇ ਘਰ ਲੁੱਟਦੇ ਹੋ ਹਰਾਮਜ਼ਾਦੇ।
ਮਿਹਨਤ ਆ ਐਂ ਬਣਦੇ ਆ ਨਾ ਜੀ, ਮਿਹਨਤ ਕਿਵੇਂ ਕਰ ਲੈ।
ਆ ਗੱਡੀ 'ਚ ਬਿਠਾ।